ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਬੱਧਣੀ ਖੁਰਦ ਜੀ, ਬਾਈ ਸਨੀ ਕੋਲ ਪਹੁੰਚੇ ਆ ਜੀ। ਅੱਜ ਦੀ ਵੀਡੀਓ ਖਾਸ ਰਹਿਣ ਵਾਲੀ ਹੈ ਕਿਉਂਕਿ ਅੱਜ ਦੀ ਵੀਡੀਓ 'ਚ ਬਾਈ ਦੇ ਘਰੋਂ 3 ਐਨੀਮਲ ਵਿਕ ਕੇ ਮਹਾਰਾਸ਼ਟਰ ਜਾ ਰਹੇ ਆ ਜੀ। ਤੇ ਕੁਛ ਕੁ ਬਾਈ ਕੋਲ ਇਸ ਵਕਤ ਹੋਰ ਵਿਕਰੀ ਵਾਲੇ ਪਸ਼ੂ ਵੀ ਖੜੇ ਆ, ਲਗਭਗ 7-8 ਦੇ ਕਰੀਬ। ਸਪੈਸ਼ਲ ਵੀਡੀਓ ਤਾਂ ਬਣਾਈ ਆ ਕਿਉਂਕਿ ਜਿਹੜੇ ਅਦਰ ਸਟੇਟ ਦੇ ਵੀਰ ਹੁੰਦੇ ਆ ਜੀ, ਉਹਨਾਂ ਨੂੰ ਤਸੱਲੀ ਹੋ ਜੇ, ਕਿਸੇ ਨੇ ਵੀਰ ਨੇ ਅਦਰ ਸਟੇਟ 'ਚ ਵੀ ਪਸ਼ੂ ਮੰਗਾਉਣੇ ਹੋਣ ਤਾਂ ਸਾਰੀ ਜ਼ਿੰਮੇਵਾਰੀ ਬਾਈ ਹੋਣਾਂ ਦੀ ਹੁੰਦੀ ਆ। ਜਿਹੜੀ ਪ੍ਰੋਪਰ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸਨੀ ਆ, ਪਿੰਡ ਬੱਧਣੀ ਖੁਰਦ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
6283154775 ਜੀ। ਇੱਕ ਨੰਬਰ ਹੋਰ ਆ ਮੇਰਾ WhatsApp number 9781302406 ਜੀ।
ਠੀਕ ਹੈ ਵੀਰੇ, ਪਹਿਲਾਂ ਠੀਕ ਹੈ ਜੀ। ਟੋਟਲ ਨਗ ਅੱਜ ਆਪਣੇ ਕੋਲ ਵਿਕਰੀ ਵਾਲੇ ਕਿੰਨੇ ਆ ਜੀ?
ਹੈਗੀਆਂ 12-13 ਮਈਆਂ ਜੀ।
12-13 ਮੱਝਾਂ ਜੀ। ਠੀਕ ਹੈ ਜੀ।
ਹਾਂਜੀ
ਤੇ ਆਪਣੀਆਂ ਜਿਹੜੀਆਂ ਸੇਲ ਹੋ ਕੇ ਮਹਾਰਾਸ਼ਟਰ ਜਾ ਰਹੀਆਂ ਨੇ ਜੀ ਇਹ?
ਹਾਂਜੀ, ਮਹਾਰਾਸ਼ਟਰ ਤਿੰਨ ਝੋਟੀਆਂ ਚੱਲੀਆਂ ਜੀ।
ਤਿੰਨ ਝੋਟੀਆਂ ਚੱਲੀਆਂ ਨੇ, ਤਿੰਨੇ ਦੀਆਂ ਤਿੰਨੇ ਸੂਈਆਂ ਵੀ ਆ ਜੀ?
ਹਾਂਜੀ, ਤਿੰਨੇ ਸੂਈਆਂ ਜੀ।
ਠੀਕ ਹੈ ਜੀ। ਮਿਲਕ ਕਪੈਸਿਟੀ ਕਿੰਨੀ ਆ ਜੀ?
ਇਹਨਾਂ ਥੱਲੇ ਹੁਣ ਬਾਈ ਤਾਜ਼ੀਆਂ ਸੂਈਆਂ ਹਫ਼ਤੇ ਦੀਆਂ 12 13 13 ਕਿਲੋ ਤੋਂ ਤੇ ਸਟਾਰਟਿੰਗ ਹੈ ਜੀ।
ਸਟਾਰਟਿੰਗ ਆ ਜੀ।
ਹਾਂਜੀ ਹਾਂਜੀ, ਪਹਿਲਣਾ ਦਾ ਤੇ ਦੂਜੇ ਸੂਏ।
ਇਹ ਪਹਿਲੇ ਦੂਜੇ ਸੂਏ ਜੀ? ਠੀਕ ਹੈ। ਜਿਹੜੇ ਵੀਰ ਆਪਣੇ ਮਹਾਰਾਸ਼ਟਰ ਵਾਲੇ ਆ ਜੀ, ਕਿਵੇਂ ਆਪਣੇ ਉਹਨਾਂ ਨਾਲ ਸੌਦਾ ਹੋਇਆ ਜੀ?
ਉਹ ਪਹਿਲਾਂ 5-6 ਮਹੀਨੇ ਹੋ ਗਏ ਵੀਰੇ, ਉਦੋਂ ਪਹਿਲਾਂ ਮਈਆਂ ਭੇਜੀਆਂ ਸੀਗੀਆਂ, ਉਦੋਂ ਆਏ ਸੀਗੇ। ਹੁਣ ਤਾਂ ਮਈਆਂ ਦੋਨੇ ਤਿੰਨੇ ਝੋਟੀਆਂ ਆਨਲਾਈਨ ਹੀ ਜਾਣੀਆਂ।
ਠੀਕ ਹੈ ਜੀ। ਆਪਣੀ ਜ਼ਿੰਮੇਵਾਰੀ ਤੇ ਜਾਣਗੀਆਂ।
ਸਾਰੀ ਉਹ ਆਪਣੀ ਜ਼ਿੰਮੇਵਾਰੀ ਆ, ਕਾਗਜ਼ ਪੱਤਰ ਆਪਣੇ ਕੋਲੇ ਬਣੇ ਵੇ ਆ, ਸਾਰੇ ਪ੍ਰੂਫ ਆ।
ਠੀਕ ਹੈ ਜੀ। ਜਿਹੜੇ ਆਪਣੇ ਇੱਕ ਤਾਂ ਆਪਣੇ ਪਿੰਡ ਦੀ ਹੋ ਗਈ ਜੀ ਲੈਟਰ ਪੈਡ, ਤੇ ਆਹ ਡਾਕਟਰ ਦੀ ਹੋ ਗਈ, ਤੇ ਇਹ ਟਰਾਂਸਪੋਰਟ ਦੀ ਹੋ ਗਈ ਜੀ।
ਹਾਂਜੀ, ਆਹ ਡਾਕਟਰ ਦੀ ਹੋ ਗਈ ਜੀ। ਹਾਂਜੀ, ਆਹ ਆਪਣੀ ਸਾਰੀ ਗੱਡੀ ਦਾ ਜੀ। ਹਾਂਜੀ,
ਠੀਕ ਹੈ ਜੀ। ਜਾਣੀ ਜਿਹੜੀ ਬਾਰਡਰ ਤੇ ਕੋਈ ਦਿੱਕਤ ਨਹੀਂ ਆਉਂਦੀ।
ਕੋਈ ਨਹੀਂ, ਸਾਰੀ ਟੋਟਲ ਆਪਣੀ ਜ਼ਿੰਮੇਵਾਰੀ ਹੈ ਜੀ, ਆਪਣੇ ਜਮਾਂ ਇੱਥੋਂ ਘਰੋਂ ਲੈ ਕੇ ਟੋਟਲ ਕਿਸੇ ਘਰ ਤੱਕ ਕਿੰਨੇ ਉਹ ਕਸਟਮਰ ਨੇ ਮਈਆਂ ਮੰਗਾਉਣੀਆਂ ਹੋਣ।
ਠੀਕ ਹੈ ਜੀ। ਤੇ ਇੱਥੋਂ ਕਿੰਨਾ ਸਮਾਂ ਲੱਗੂਗਾ ਜੀ ਜਾਣ ਤੇ?
ਬਸ ਚੌਥੇ ਦਿਨ ਉਤਰ ਜਾਣੀਆਂ ਬਾਈ।
ਚੌਥੇ ਦਿਨ।
ਹਾਂਜੀ,
ਤੇ 4 ਦਿਨਾਂ ਦਾ ਫਿਰ ਰੱਖ ਰਖਾਓ ਵੀਰੇ, ਪਾਣੀ ਪੱਠਾ।
ਤੇ ਸਾਰਾ ਜ਼ਿੰਮੇਵਾਰੀ ਆਪਾਂ ਬੰਦਾ ਵੀ ਨਾਲ ਭੇਜਾਂਗੇ ਜਿਹੜਾ ਮੱਝਾਂ ਸਾਂਭੂਗਾ, ਸਾਰੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ।
ਆਹ ਦਿਖਾ ਦਿਓ ਮਾੜਾ ਜਿਹਾ।
ਆਪਾਂ ਦਿਖਾ ਦਿੰਨੇ ਆ, ਇਹ ਗੱਡੀ ਚੱਲੀ ਆ ਜੀ, 10 ਚੱਕੀ ਆ ਜੀ ਇਹ।
ਹਾਂਜੀ ਹਾਂਜੀ, 10 ਚੱਕੀ ਆ, 9 ਮਈਆਂ ਪੈਂਦੀਆਂ ਵਾ ਇਹ 'ਚ, ਰੇਤਾ ਵਿੱਚ ਆ ਤੇ ਦਾਣਾ ਪੱਕਾ ਸਾਰਾ ਵਿੱਚ ਭੇਜਾਂਗੇ ਤੇ ਬੰਦਾ ਨਾਲ ਜਾਊ ਇੱਕ।
ਠੀਕ ਹੈ ਜੀ। ਤੇ ਠੀਕ ਹੈ ਜੀ। ਠੀਕ ਹੈ ਜੀ। ਇੱਕ ਵੀਰੇ ਨਾਲ ਜਾਊਗਾ ਸਾਂਭ ਸੰਭਾਲ ਵਾਸਤੇ ਜੀ।
ਹਾਂਜੀ ਹਾਂਜੀ, ਆਹ ਸਾਰੀ ਜ਼ਿੰਮੇਵਾਰੀ ਆਪਣੀ ਆ ਬੰਦੇ ਦੀ ਆ ਟੋਟਲ।
ਠੀਕ ਹੈ ਜੀ।
ਹਾਂਜੀ, ਤਾਂ ਹਾਂਜੀ, ਕਿੱਥੇ ਉਤਰਨੀਆਂ ਵੀ ਆ ਦੋ ਤਿੰਨ ਥਾਂ ਤੇ, ਇਹਨਾਂ ਦੀ ਸਟੇ ਵੀ ਹੋਊਗੀ ਮਈਆਂ ਦੀ।
ਇੱਥੋਂ ਲੈ ਕੇ ਜਾਣ ਤੋਂ ਉਤਰਨ ਤੱਕ ਜੀ। ਠੀਕ ਹੈ ਜੀ।
ਹਾਂਜੀ, ਦਾਣਾ ਪੱਕਾ ਸਾਰਾ ਕੁਝ ਖਵਾਉਣਗੇ ਉੱਥੇ, ਜ਼ਿੰਮੇਵਾਰੀ ਹੋਊਗੀ ਸਾਰੀ ਇਹਨਾਂ ਦੀ।
ਠੀਕ ਹੈ ਜੀ। ਸਾਰੀ ਜ਼ਿੰਮੇਵਾਰੀ, ਜਾਣੀ ਕੰਟੀਨਿਊ ਨਹੀਂ ਚੱਲਣੀ ਆ ਜੀ ਇਹ, ਸਮੇਂ ਵਿੱਚੋਂ ਰੋਕ ਕੇ ਇਹਨਾਂ ਦਾ ਚਵਾਈ ਵੀ ਹੋਣੀ ਆ, ਚਵਾਈ ਵੀ ਹੋਣੀ ਆ, ਕਿਉਂਕਿ ਇਹਨਾਂ ਨੇ ਪੱਠੇ ਦੱਥੇ ਵੀ ਖਾਣੇ ਆ, ਤੇ ਸਾਰਾ ਪ੍ਰਬੰਧ ਤੁਹਾਡਾ ਹੀ ਹੋਊਗਾ ਜੀ।
ਹਾਂਜੀ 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 ਹਾਂਜੀ, ਉਹ ਸਵੇਰੋਂ ਇਹਨਾਂ ਦੀ ਚੁਆਈ ਦੋ ਟਾਈਮ ਚੁਆਈ ਹੋਊਗੀ ਇਹਨਾਂ ਦੀ। ਹਾਂਜੀ ਹਾਂਜੀ, ਉਹ ਸਾਰੀ ਆਪਣੀ ਜ਼ਿੰਮੇਵਾਰੀ ਆ ਟੋਟਲ ਜੀ।
ਠੀਕ ਹੈ ਵੀਰੇ।
ਦਵਾਈ ਬੂਟੀ ਸਭ ਕੁਛ ਨਾਲ ਘੱਲਣਾ ਆਪਾਂ, ਸਾਰੀ ਜ਼ਿੰਮੇਵਾਰੀ ਆਪਣੀ ਆ ਟੋਟਲ।
ਠੀਕ ਹੈ ਜੀ।
ਕਿੰਨੇ ਕੁ ਮਾਲਕ ਦੇ ਘਰੇ ਜਾ ਕੇ ਪਸ਼ੂ ਲੈਂਦੇ ਹੀ ਨਹੀਂਗੇ।
ਠੀਕ ਹੈ ਵੀਰੇ।
ਹਾਂਜੀ,
ਤੇ ਇਹ ਕਿਹੜੀ ਟਰਾਂਸਪੋਰਟ ਤੋਂ ਗੱਡੀ ਜਾ ਰਹੀ ਹੈ?
ਆਹ ਲੁਧਿਆਣੇ ਤੋਂ ਆ ਜੀ।
ਲੁਧਿਆਣੇ ਤੋਂ ਆ ਜੀ।
ਹਾਂਜੀ,
ਤੇ ਆਪਾਂ ਥੋੜਾ ਡਰਾਈਵਰ ਸਾਹਿਬ ਜੀ ਆ ਜਾਓ ਜੀ।
ਆ ਜਾਓ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਦਵਿੰਦਰ ਸਿੰਘ ਜੀ।
ਨਾਮ ਕੀ ਹੈ ਜੀ ਆਪਣਾ?
ਦਵਿੰਦਰ ਸਿੰਘ ਜੀ।
ਦਵਿੰਦਰ ਸਿੰਘ ਜੀ, ਠੀਕ ਹੈ। ਆਪਣੀ ਗੱਡੀ ਵੀਰੇ ਕਿਹੜੀ ਟਰਾਂਸਪੋਰਟ ਦੀ ਹੈ ਜੀ?
ਨਿਊ ਪੰਜਾਬ ਕੈਰੀਅਰ ਹਾਂਜੀ।
ਲੁਧਿਆਣਾ ਜੀ। ਠੀਕ ਹੈ ਜੀ। ਸਪੈਸ਼ਲ ਫਿਰ ਪਸ਼ੂਆਂ ਦਾ ਹੀ ਗੇੜਾ ਲਾਉਂਦੇ ਆ ਜੀ?
ਹਾਂਜੀ ਹਾਂਜੀ, ਪਸ਼ੂਆਂ ਦਾ ਹੀ।
ਠੀਕ ਹੈ ਜੀ। ਜਿਹੜੀ ਰਸਤੇ 'ਚ ਜਾਣੀ ਸਾਰੀ ਜ਼ਿੰਮੇਵਾਰੀ ਆਪਣੀ ਹੋਊਗੀ ਪਸ਼ੂ ਦੀ ਸਿਰੇ ਤੀਕਰ ਪਹੁੰਚਾਉਣ ਦੀ।
ਹਾਂਜੀ ਹਾਂਜੀ, ਸਿਰੇ ਤੱਕ।
ਠੀਕ ਹੈ। ਜੇ ਕਿਸੇ ਹੋਰ ਵੀਰ ਨੇ ਵੀ ਆਪਣੇ ਨਾਲ ਕਨੈਕਟ ਕਰਨਾ ਹੋਵੇ, ਨੰਬਰ ਦੱਸ ਦਿਓ ਜੀ।
ਹਾਂਜੀ, ਉਹ ਬਿਲਟੀ 'ਚ ਲਿਆ ਜੀ।
ਮੋਬਾਈਲ ਨੰਬਰ ਦੱਸ ਦਿਓ ਜੀ।
95923 45934।
ਠੀਕ ਹੈ, 95923 45934।
934।
934।
ਠੀਕ ਹੈ, ਇਹ ਡਰਾਈਵਰ ਸਾਹਿਬ ਦਾ ਨੰਬਰ। ਮੈਕ ਲੈ ਲਈ ਵੀਰੇ ਸਨੀ।
ਉਹਨਾਂ ਨੂੰ ਮਾਰ ਲਈ ਆਵਾਜ਼ ਬਾਈ। ਆ ਜਾ ਬਾਹਰ।
ਤੇ ਕੁਝ ਕਸਟਮਰ ਜੀ ਲੋਕਲ ਵੀ ਆਏ ਹੋਏ ਆ ਜੀ, ਪੰਜਾਬ ਦੇ ਨਾਲ ਦੇ ਪਿੰਡ ਦੇ, ਉਹ ਵੀ ਬਾਈ ਕੋਲੋਂ ਐਨੀਮਲ ਲੈਣ ਆਏ ਆ ਜੀ, ਜਿਹਦੀ ਆਪਾਂ ਡਿਟੇਲ ਲੈ ਕੇ ਦਿੰਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਲਵਪ੍ਰੀਤ ਹੈ ਜੀ, ਪਿੰਡ ਦੌਧਰ।
ਠੀਕ ਹੈ ਜੀ, ਲਾਗਲਾ ਹੀ ਪਿੰਡ ਹੈ ਜੀ।
ਨਾਲ ਦਾ ਹੀ ਹੈ, 4 ਕਿਲੋਮੀਟਰ।
ਠੀਕ ਹੈ ਜੀ। ਤੇ ਬਾਈ ਦੇ ਪਸ਼ੂ ਦੇਖਣ ਆਏ ਆ ਜੀ?
ਹਾਂਜੀ ਹਾਂ, ਅੱਗੇ ਲੈ ਕੇ ਵੀ ਜਾਂਦੇ ਹਾਂ।
ਪਹਿਲਾਂ ਲੈ ਕੇ ਗਏ ਆ ਜੀ।
ਹਾਂ, ਉੱਠ ਗਈਆਂ 8 ਝੋਟੀਆਂ ਉੱਠ ਗਈਆਂ।
ਕਿੰਨੇ ਨਗ ਲੈ ਕੇ ਗਏ ਬਾਈ ਕੋਲੋਂ? 8 ਝੋਟੀਆਂ ਉੱਠ ਗਈਆਂ। ਠੀਕ ਹੈ। ਜਿਹੜੀ ਇਹ ਬਾਈ ਨੇ ਡਿਟੇਲ ਦੱਸੀ ਸੀ, ਮਤਲਬ ਦੁੱਧ ਵਗੈਰਾ ਕੰਪਲੀਟ ਆ ਜੀ ਉਹਨਾਂ?
ਹਾਂ ਹਾਂ ਵੀਰੇ, ਆਪਾਂ ਲਾਈ ਮਿਲਕ ਵੀ ਕਰਾਉਣੀ ਸੀ, ਆਪਣੇ ਘਰੇ ਮਿਸਤਰੀ ਲੱਗ ਗਿਆ, ਸ਼ੈੱਡ ਦਾ ਕੰਮ ਜਿਹਾ ਚਲਾਤਾ।
ਠੀਕ ਹੈ ਜੀ।
ਤੇ ਨਹੀਂ 20-20 ਕਿੱਲੋ ਮੱਝਾਂ ਥੱਲੇ ਦੁੱਧ ਆ ਹੁਣ।
ਮੱਝਾਂ ਥੱਲੇ 20-20 ਕਿਲੋ ਰੈਡੀ ਆ ਜੀ।
ਹਾਂ, ਰੈਡੀ।
ਤੇ ਬਾਈ ਨੇ ਕਿੰਨੇ ਕਹਿ ਕੇ ਦਿੱਤੀਆਂ ਸੀਗੀਆਂ?
ਇਹ 16 17 18 18 ਕਿੱਲੋ ਕਹਿ ਕੇ ਦਿੱਤੇ।
18-18 ਕਹਿ ਕੇ ਦਿੱਤੀਆਂ ਸੀ, ਅੱਜ 20-20 ਕਿਲੋ ਆ।
ਹਾਂ, 20 20 ਕਿੱਲੋ।
ਬਾਕੀ ਵੀਰੇ ਉਹ ਤਾਂ ਤੁਹਾਡੀ ਸੇਵਾ ਜੀ, ਸੇਵਾ ਚੰਗੀ ਆ ਤਾਂ ਜ਼ਿਆਦਾ ਵੀ ਚੋ ਸਕਦੇ ਆ, ਤੇ ਜੇ ਸੇਵਾ ਘੱਟ ਆ ਫਿਰ ਪਾਈਆ ਵੀ ਨਹੀਂ ਦੇਣਾ ਜੀ।
ਹਾਂ, ਸੇਵਾ ਤਾਂ ਵੀਰੇ ਫੁੱਲ ਆ ਜਮਾ, ਸਾਰੀ ਦਿਹਾੜੀ ਉੱਤੇ ਰਹਿੰਦੇ ਆ।
ਸਾਡੇ ਸਾਰੇ ਕੰਮ ਅਸੀਂ ਆਪ ਕਰਦੇ ਹਾਂ ਨਾ।
ਠੀਕ, ਖੁਦ ਕਰਦੇ ਆ ਜੀ।
ਹਾਂ, ਲੇਬਰ ਤੇ ਡਿਪੈਂਡ ਨਹੀਂ।
ਠੀਕ ਹੈ, ਜਾਣੀ ਲੇਬਰ ਤੇ ਨਹੀਂ ਗੇ, ਖੁਦ ਆਪ ਹੀ ਕਰਨਾ।
ਹਾਂ,
ਠੀਕ ਹੈ, ਜਗਰਾਮੀ ਪਾਉਂਦੇ ਆ,
ਦੁੱਧ ਪਾਣੀ ਸ਼ਹਿਰ ਪਾਉਂਦੇ ਆ, ਜਗਰਾਮੀ ਆ।
ਜਗਰਾਮੀ ਪਾਉਂਦੇ ਆਪਾਂ ਰਾਮਦਾਸ।
ਵਧੀਆ ਰੇਟ ਮਿਲੀ ਜਾਂਦਾ ਜੀ।
ਸੁਬਾਹ ਸ਼ਾਮ ਫੁੱਲ ਵਧੀਆ ਵੀਰੇ।
ਠੀਕ ਹੈ, ਚਲੋ ਵਧੀਆ, ਤਰੱਕੀਆਂ ਬਖਸ਼ੇ। ਹੁਣ ਹੋਰ ਨਗ ਲੈਣ ਆਏ ਆ ਜੀ?
ਹਾਂ ਵੀਰੇ, ਦੇਖਣਾ ਝੋਟੀ।
ਠੀਕ ਆ, ਹਜੇ ਸਿਲੈਕਟ ਕਰਨਾ ਤੁਸੀਂ ਪੀਸ ਜੀ।
ਹਾਂ।
ਲੈ ਲਈ ਵੀਰੇ ਸਨੀ ਮਾਈਕ, ਤੇ ਮੋਬਾਈਲ ਨੰਬਰ ਫੇਰ ਦੱਸ ਦੀ ਵੀਰੇ।
ਮੇਰਾ 6283154775।
ਠੀਕ ਹੈ ਜੀ। ਜਾਣੀ ਕਿਸੇ ਵੀ ਸਟੇਟ 'ਚ ਕੋਈ ਵੀ ਐਨੀਮਲ 1, 2, 4 ਗਿਣਤੀ 'ਚ ਜਿੰਨੇ ਮਰਜ਼ੀ ਹੋਣ,
ਕਿੰਨੇ ਮਰਜ਼ੀ ਲੈ ਕੇ ਜਾਣੇ ਆ ਵੀਰੇ, ਆਪਣੇ ਕੋਲੇ ਰਿਹਾਇਸ਼ ਦਾ ਪ੍ਰਬੰਧ ਵੀ ਆ, ਭਰਾ ਕੋਈ ਆਉਣਾ ਵੀ ਚਾਹੁੰਦਾ ਕਸਟਮਰ।
ਜੇ ਮੰਨ ਲਓ ਉਧਰੋਂ ਚੱਲ ਕੇ ਆਉਂਦਾ ਸੱਜਣ ਕੋਈ, ਆਪਦਾ ਇੱਥੇ ਰਹਿ ਕੇ ਤਸੱਲੀ ਕਰਕੇ ਲੈ ਜੇ।
ਹਾਂਜੀ, ਸਾਰੀ ਕਰਕੇ ਲਵੇ ਯਾਰ, ਕੋਈ ਖਰਚਾ ਨਹੀਂ ਆ ਵੀਰੇ, ਸਾਰੀ ਜ਼ਿੰਮੇਵਾਰੀ ਆਪਣੀ ਹੋਊਗੀ ਰਹਿਣ ਸਹਿਣ ਦੀ ਇੱਥੇ।
ਇਹ ਗੱਲ ਬਾਈ ਸਹੀ ਆ, ਤੁਸੀਂ ਆਓਗੇ ਵੀਰੇ ਕੋਈ ਖਰਚਾ ਨਹੀਂ, ਰਹਿਣ ਦਾ, ਰੋਟੀ ਪਾਣੀ ਸਾਰਾ ਮਿਲੂਗਾ ਜੀ।
ਹਾਂਜੀ, ਸਭ ਕੁ ਓਕੇ, ਜ਼ਿੰਮੇਵਾਰੀ ਉਹ, ਇਕੱਲਾ ਆਉਣ ਦਾ ਹੀ ਖਰਚਾ ਉਹਨਾਂ ਦਾ, ਬਾਕੀ ਕੋਈ ਖਰਚਾ ਨਹੀਂ ਇੱਥੇ।
ਠੀਕ ਹੈ ਜੀ, ਬਾਕੀ ਕੋਈ ਖਰਚਾ ਨਹੀਂ ਗਾ ਜੀ।
ਹਾਂਜੀ
ਤੇ ਬਾਕੀ ਜਦੋਂ ਲੈ ਕੇ ਜਾਣੀ ਆ, ਉਹ ਵੀ ਬਾਈ ਕੋਲ ਟਰਾਂਸਪੋਰਟ ਦੀ ਸਾਰੀ ਸੁਵਿਧਾ ਹੈਗੀ ਆ ਜੀ।
ਹਾਂਜੀ, ਸਾਰੀ ਆਪਣੀ ਜ਼ਿੰਮੇਵਾਰੀ ਹੋਊਗੀ ਵੀਰੇ, ਕਿੰਨਾ ਚਿਰ ਮਾਲਕ ਦੇ ਘਰੇ ਮੱਝਾਂ ਲੈਂਦੀਆਂ ਨਹੀਂ ਜਾ ਕੇ।
ਲੈਂਦੀਆਂ ਨਹੀਂ ਜੀ।
ਹਾਂਜੀ।
ਠੀਕ ਹੈ ਵੀਰੇ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।